ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਹੈ ਪੰਜਾਬੀ ਵਿਆਕਰਣ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਭਾਸ਼ਾ ਜਾਂ ਬੋਲੀ, ਜਿਸ ਨੂੰ ਧੁਨੀਆਂ ਵੀ ਆਖਿਆ ਜਾਂਦਾ ਹੈ। ਅੱਜ ਮੈਂ ਧੁਨੀਆਂ ਦੇ ਉੱਤੇ ਵੀਡੀਓ ਲੈ ਕੇ ਆਈ ਹਾਂ। ਹੌਲੀ ਹੌਲੀ ਤੁਹਾਨੂੰ ਮੈਂ ਇਸ ਧੁਨੀਆਂ ਬਾਰੇ ਸਮਝਾਵਾਂਗੀ। ਆਓ ਪਹਿਲਾਂ ਅਸੀਂ ਇੱਕ ਵਾਰੀ ਦੇਖ ਲਈਏ ਭਾਸ਼ਾ ਜਾਂ ਬੋਲੀ ਧੁਨੀਆਂ। ਜਿਹੜੀ ਮੈਂ ਪਹਿਲਾਂ ਵੀਡੀਓ ਪਾਈ ਸੀਗੀ ਆਪਣੀ ਭਾਗ 6 ਪੰਜਾਬੀ ਵਿਆਕਰਣ ਦੀ ਸੀਗੀ, ਉਸ ਦਾ ਚਾਰ ਭਾਗ ਸੀ ਪੰਜਾਬੀ ਵਿਆਕਰਣ ਦੇ: ਧੁਨੀ ਬੋਧ, ਸ਼ਬਦ ਬੋਧ, ਅਰਥ ਬੋਧ, ਵਾਕ ਬੋਧ। ਹਾਂਜੀ, ਇਹਨਾਂ ਅਸੀਂ ਤਿੰਨਾਂ ਚਾਰਾਂ ਦੇ ਉੱਤੇ ਅਸੀਂ ਜ਼ਿਆਦਾ ਹੀ ਡੀਪਲੀ ਅਸੀਂ ਜਾਂ ਡਿਟੇਲ ਵਿੱਚ ਅਸੀਂ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਅਸੀਂ ਆ ਜਾਂਦੇ ਹਾਂ, ਗੱਲ ਕਰਦੇ ਹਾਂ ਅਸੀਂ ਧੁਨੀ ਬੋਧ ਦੀ, ਧੁਨੀਆਂ ਬਾਰੇ, ਅੱਖਰ ਬੋਧ ਜਾਂ ਵਰਨ ਬੋਧ ਵੀ ਜਿਸ ਨੂੰ ਸੰਬੋਧਿਤ ਕੀਤਾ ਜਾਂਦਾ ਹੈ। ਹਾਂਜੀ, ਗੱਲ ਕਰੀਏ ਅਸੀਂ ਧੁਨੀਆਂ। ਭਾਸ਼ਾ ਜਾਂ ਬੋਲੀ ਵਿੱਚ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਵਿਚਾਰਾਂ ਜਾਂ ਮਨੋਭਾਵਾਂ ਨੂੰ ਦੂਸਰੇ ਮਨੁੱਖਾਂ ਨਾਲ ਸਾਂਝਾ ਕਰਦਾ ਰਿਹਾ ਹੈ। ਮਨੁੱਖ ਮੁੱਢ ਤੋਂ ਹੀ ਆਪਣੇ ਵਿਚਾਰ ਦੂਜਿਆਂ ਨਾਲ ਸਾਂਝੇ ਕਰਦਾ ਰਿਹਾ ਹੈ, ਭਾਵੇਂ ਇਹਨਾਂ ਵਿਚਾਰਾਂ ਨੂੰ ਪ੍ਰਗਟ ਕਰਨ ਦੇ ਸਾਧਨ ਵੱਖਰੇ ਵੱਖਰੇ ਰਹੇ ਹਨ। ਕਿ ਮੀਨਸ ਜਿਹੜਾ ਮਨੁੱਖ ਸੀਗਾ, ਉਹ ਸ਼ੁਰੂ ਤੋਂ ਹੀ ਆਪਣੇ ਜਿਹੜੇ ਸੀਗੇ ਵਿਚਾਰ ਨਾ ਇੱਕ ਦੂਜੇ ਦੇ ਨਾਲ ਸਾਂਝੇ ਕਰਦਾ ਰਿਹਾ ਹੈ। ਜੇ ਇਸ ਨੂੰ ਬੋਲਣਾ ਨਹੀਂ ਸੀ ਆਉਂਦਾ, ਉਹ ਇਸ਼ਾਰਿਆਂ ਦੇ ਨਾਲ ਸਮਝਾਉਂਦਾ ਰਿਹਾ ਹੈ, ਜਾਂ ਫਿਰ ਇਸ ਤਰੀਕੇ ਨਾਲ ਕਹਿ ਸਕਦੇ ਹਾਂ ਜਾਂ ਕੁਛ ਵੀ ਕਿ ਕਿਸੇ ਵੀ ਕਾਰਨ ਵਜੋਂ ਬੋਲਣਾ ਨਾ ਹੋਵੇ ਤਾਂ ਇਸ਼ਾਰਿਆਂ ਨਾਲ ਸਮਝਾ ਦੇਗਾ, ਤਸਵੀਰਾਂ ਰਾਹੀਂ ਸਮਝਾ ਸਕਦੇ ਹਨ, ਲਿਖਤੀ ਰੂਪ ਵਿੱਚ ਸਮਝਾ ਸਕਦੇ ਹਨ। ਭਾਸ਼ਾ ਦਾ ਅਜੋਕਾ ਰੂਪ ਹੌਲੀ ਹੌਲੀ ਹੋਂਦ ਵਿੱਚ ਆਇਆ, ਇਹ ਮੌਖਿਕ ਰਹੀ ਹੈ। ਠੀਕ ਹੈ, ਭਾਸ਼ਾ ਜਿਹੜੀ ਸੀ ਉਹ ਮੌਖਿਕ ਰਹੀ ਹੈ। ਬੋਲੀ, ਬੋਲੀ ਸ਼ਬਦ ਵੀ ਬੋਲ ਤੋਂ ਬਣਿਆ ਹੈ। ਲਿਪੀ ਦੇ ਵਿਕਸਿਤ ਹੋਣ ਨਾਲ ਭਾਸ਼ਾ ਬੋਲਣ ਦੇ ਨਾਲ ਨਾਲ ਲਿਖੀ ਜਾਣ ਲੱਗੀ। ਜਿਹੜੀ ਭਾਸ਼ਾ ਸੀਗੀ, ਜਿਵੇਂ ਅਸੀਂ ਮੌਖਿਕ ਕੋਈ ਵੀ ਤਰੀਕੇ ਨਾਲ ਅਸੀਂ ਬੋਲਦੇ ਸੀਗੇ, ਇਸ ਨੂੰ ਅਸੀਂ ਫਿਰ ਲਿਖਣ ਲੱਗੇ। ਮਤਲਬ ਇਹ ਵੀ ਦੋ ਪ੍ਰਕਾਰ ਦੀ ਹੁੰਦੀ ਹੈ: ਆਮ ਬੋਲਚਾਲ ਦੀ ਭਾਸ਼ਾ, ਸਾਹਿਤਕ ਜਾਂ ਟਕਸਾਲੀ ਭਾਸ਼ਾ। ਬੋਲਚਾਲ ਵਾਲੀ ਭਾਸ਼ਾ, ਜਿਹੜੀ ਬੋਲੀ ਜਾਂ ਭਾਸ਼ਾ ਦੀ ਵਰਤੋਂ ਰੋਜ਼ਾਨਾ ਜ਼ਿੰਦਗੀ ਵਿੱਚ ਆਮ ਗੱਲਬਾਤ ਕਰਨ ਸਮੇਂ ਕੀਤੀ ਜਾਂਦੀ ਹੈ, ਉਸ ਨੂੰ ਆਮ ਬੋਲਚਾਲ ਦੀ ਭਾਸ਼ਾ ਕਿਹਾ ਜਾਂਦਾ ਹੈ। ਇਸ ਵਿੱਚ ਬੋਲਣ ਸਮੇਂ ਵਾਕ ਦੇ ਕਈ ਸ਼ਬਦ ਅਧੂਰੇ ਛੱਡ ਸਕਦੇ ਹਾਂ, ਫਿਰ ਵੀ ਦੂਜੇ ਨੂੰ, ਮਤਲਬ ਜਿਹੜੀ ਅਸੀਂ ਗੱਲਬਾਤ ਅਸੀਂ ਕਰਦੇ ਹਾਂ, ਜੇ ਅਸੀਂ ਉਹਦੇ ਅਧੂਰੇ ਵੀ ਸ਼ਬਦ, ਕੋਈ ਲਾਈਨ ਅਸੀਂ ਮਿਸ ਵੀ ਕਰ ਦਿੰਦੇ ਸੀ, ਫਿਰ ਵੀ ਦੂਜੇ ਵਿਅਕਤੀ ਨੂੰ ਸਾਡੀ ਜਿਹੜੀ ਗੱਲ ਸੀਗੀ ਉਹ ਸਮਝ ਆ ਜਾਂਦੀ ਸੀ।
ਇਹ ਖੇਤਰ ਨਾਲ ਅੰਤਰ ਕੀਤੀ ਜਾਂਦੀ ਹੈ। ਮਤਲਬ ਕਿ ਅਲੱਗ-ਅਲੱਗ ਜਿਹੜੀ ਬੋਲੀ ਹੁੰਦੀ ਆ, ਉਹ ਹਰ ਇੱਕ ਖੇਤਰ ਦੀ ਆਪਣੀ ਆਪਣੀ ਬੋਲੀ ਹੁੰਦੀ ਹੈ। ਜਿਵੇਂ ਬਾਹਰ ਅਸੀਂ ਕਿਤੇ ਫੋਰਨ ਕੰਟਰੀ ਵਿੱਚ ਜਾਵਾਂਗੇ ਤੇ ਉੱਥੇ ਅੰਗਰੇਜ਼ੀ ਭਾਸ਼ਾ ਬੋਲੀ ਜਾਂਦੀ ਹੈ, ਅੰਗਰੇਜ਼ੀ ਲੈਂਗੁਏਜ। ਜਾਂ ਅਸੀਂ ਕਿਸੇ ਹੋਰ ਸਟੇਟ ਵਿੱਚ ਜਾਂਦੇ ਹਾਂ ਤੇ ਉੱਥੇ ਉਸਦੀ ਇਹ ਅਲੱਗ ਹਿੰਦੀ ਭਾਸ਼ਾ ਆ ਜਾਂਦੀ ਹੈ, ਜਾਂ ਪੰਜਾਬ ਵਿੱਚ ਪੰਜਾਬੀ ਭਾਸ਼ਾ ਆ ਜਾਂਦੀ ਹੈ। ਇਸ ਤਰੀਕੇ ਨਾਲ ਇਹ ਖੇਤਰਾਂ ਨਾਲ ਅੰਤਰ ਕੀਤੀ ਜਾਂਦੀ ਹੈ। ਟਕਸਾਲੀ ਸਾਹਿਤਕ ਭਾਸ਼ਾ। ਜੋ ਬੋਲੀ ਜਾਂ ਭਾਸ਼ਾ ਦੀ ਵਰਤੋਂ ਲਿਖਣ ਸਮੇਂ ਕੀਤੀ ਜਾਂਦੀ ਹੈ, ਉਸ ਨੂੰ ਲਿਖਤੀ, ਟਕਸਾਲੀ ਜਾਂ ਸਾਹਿਤਕ ਭਾਸ਼ਾ ਕਿਹਾ ਜਾਂਦਾ ਹੈ। ਇਹ ਵਿਆਕਰਨ ਦੇ ਨਿਯਮਾਂ ਅਨੁਸਾਰ ਬੱਝੀ ਹੁੰਦੀ ਹੈ। ਮੀਨਸ ਜਿਹੜੀ ਬੋਲੀ ਆਪਾਂ ਲਿਖਦੇ ਹਾਂ, ਲਿਖਣ ਸਮੇਂ ਅਸੀਂ ਕੋਈ ਵੀ ਨਿਯਮ ਅਸੀਂ ਉਸ ਦੇ ਉੱਤੇ ਲਾਗੂ ਕਰਨਾ ਹੁੰਦਾ ਹੈ। ਬੋਲ ਚਾਲਣ ਵੇਲੇ ਸਾਡਾ ਕੋਈ ਨਿਯਮ ਨਹੀਂ ਲਾਗੂ ਹੁੰਦਾ ਹੈ, ਲਿਖਣ ਵੇਲੇ ਇਸ ਦੇ ਉੱਤੇ ਨਿਯਮ ਆ ਜਾਂਦੇ ਹਨ। ਲਿਪੀ। ਭਾਸ਼ਾ ਜਾਂ ਬੋਲੀ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕਰਨ ਲਈ ਜਿਹੜੇ ਅੱਖਰਾਂ ਦੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਸਮੂਹ ਨੂੰ ਅਸੀਂ ਲਿਪੀ ਆਖਦੇ ਹਾਂ। ਮੀਨਸ ਭਾਸ਼ਾ, ਧੁਨੀਆਂ ਇਕੱਠੀਆਂ ਹੋ ਕੇ ਜਿਹੜੇ ਸ਼ਬਦ ਬਣਾਉਂਦੀਆਂ ਨੇ, ਅਸੀਂ ਉਹਨਾਂ ਭਾਸ਼ਾ ਨੂੰ ਬੋਲਣ ਦੇ ਲਈ ਅਸੀਂ ਆਪਣੇ ਜਿਹੜੀਆਂ ਆਵਾਜ਼ਾਂ, ਧੁਨੀਆਂ ਹੁੰਦੀਆਂ ਹਨ, ਉਹਨਾਂ ਨੂੰ ਅਸੀਂ ਅਲੱਗ-ਅਲੱਗ ਚਿੰਨ੍ਹਾਂ ਵਿੱਚ ਅਸੀਂ ਵਰਤੋਂ ਕੀਤੀ ਹੈ ਉਹਨਾਂ ਦੀ। ਉਹਨਾਂ ਦੇ ਸਮੂਹ ਨੂੰ ਅਸੀਂ ਜਦੋਂ ਅਸੀਂ ਲਿਖਦੇ ਹਾਂ ਤੇ ਉਸ ਨੂੰ ਅਸੀਂ ਲਿਪੀ ਆਖਦੇ ਹਾਂ, ਉਸ ਨੂੰ ਅਸੀਂ ਲਿਪੀ ਆਖਦੇ ਹਾਂ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਅਸੀਂ ਗੁਰਮੁਖੀ ਲਿਪੀ ਦਾ ਵਰਤੋਂ ਕਰਦੇ ਹਾਂ। ਜਿਵੇਂ ਹਿੰਦੀ ਭਾਸ਼ਾ ਦੀ ਲਿਪੀ ਦੇਵਨਾਗਰੀ ਹੈ, ਅੰਗਰੇਜ਼ੀ ਭਾਸ਼ਾ ਦੀ ਲਿਪੀ ਰੋਮਨ ਹੈ ਤੇ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ। ਹਾਂਜੀ, ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਿਹੜੀ ਅਸੀਂ ਟਕਸਾਲੀ ਸਾਡੀ ਜਿਹੜੀ ਭਾਸ਼ਾ ਹੈ, ਲਿਖਣ ਵਾਲੀ ਭਾਸ਼ਾ ਹੈ, ਉਸ ਨੂੰ ਅਸੀਂ ਜਿਹੜੇ ਲਿਪੀ ਹੈ, ਲਿਪੀ ਨੂੰ ਅਸੀਂ ਵਰਨਮਾਲਾ ਵੀ ਆਖਦੇ ਹਾਂ। ਜਿਹੜੇ ਕਿ ਲਿਖਣ ਵਾਲੇ ਜਿਹੜੇ ਚਿੰਨ੍ਹ ਹੁੰਦੇ ਹਨ, ਉਹਨਾਂ ਨੂੰ ਅਸੀਂ ਵਰਨਮਾਲਾ ਆਖਦੇ ਹਾਂ। ਗੁਰਮੁਖੀ ਅੱਖਰ ਜਦੋਂ ਅਸੀਂ ਤਰਤੀਬ ਵਿੱਚ ਰੱਖੇ ਜਾਂਦੇ ਹਨ, ਉਸ ਨੂੰ ਗੁਰਮੁਖੀ ਵਰਨਮਾਲਾ ਕਿਹਾ ਜਾਂਦਾ ਸੀ। ਅਰਬੀ ਤੇ ਫਾਰਸੀ ਧੁਨੀਆਂ ਨੂੰ ਅੰਕਿਤ ਕਰਨ ਲਈ ਪੰਜ ਅੱਖਰ ਸੱਸਾ, ਖੱਖਾ, ਗੱਗਾ, ਜੱਜਾ, ਫੱਫਾ ਦੇ ਪੈਰਾਂ ਵਿੱਚ ਬਿੰਦੀ ਦੀ ਅਰਬੀ ਤੇ ਫਾਰਸੀ ਧੁਨੀਆਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਅੰਕਿਤ ਕਰਨ ਲਈ ਅਸੀਂ ਪੰਜ ਅੱਖਰ ਅਸੀਂ ਅਲੱਗ ਲਏ ਸੀਗੇ, ਜਿਨ੍ਹਾਂ ਨੂੰ ਅਸੀਂ ਪੈਰਾਂ ਦੇ ਵਿੱਚ ਬਿੰਦੀ ਦੀ ਵਰਤੋਂ ਕਰਕੇ ਅਸੀਂ ਪ੍ਰਯੋਗ ਕਰਦੇ ਸੀਗੇ। ਜਿਵੇਂ ਸੱਸੇ ਪੈਰ ਬਿੰਦੀ ਸ਼ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ, ਗੱਗੇ ਪੈਰ ਬਿੰਦੀ ਗ ਬੋਲੇ, ਜੱਜੇ ਪੈਰ ਬਿੰਦੀ ਜ਼ ਬੋਲੇ, ਫੱਫੇ ਪੈਰ ਬਿੰਦੀ ਫ ਬੋਲੇ, ਅੱਖਰ ਬਣਾ ਲਏ। ਪਹਿਲਾਂ ਜਿਹੜੀ ਗੁਰਮੁਖੀ ਲਿਪੀ ਸੀਗੀ, ਉਹ ਸਾਡੀ 35 ਅੱਖਰਾਂ ਦੀ ਸੀ, ਜਿਸ ਨੂੰ ਅਸੀਂ 35 ਅੱਖਰੀ ਆਖਦੇ ਸੀ। ਫਿਰ ਜਿਹੜੇ ਆਹ ਅਰਬੀ ਤੇ ਫਾਰਸੀ ਧੁਨੀਆਂ ਜਿਹੜੀਆਂ ਸ਼ਾਮਿਲ ਹੋਈਆਂ, ਜਿਹੜੇ ਪੈਰ ਦੇ ਵਿੱਚ ਬਿੰਦੀ ਵਾਲੇ, ਇਹਨਾਂ ਨੂੰ ਮਿਲਾ ਕੇ ਸਾਡੇ ਜਿਹੜੇ ਸੀਗੇ ਲਿਪੀ ਦੇ ਅੱਖਰ, ਜਿਹੜੀ ਵਰਣਮਾਲਾ ਸੀਗੀ, ਉਹ 40 ਅੱਖਰੀ ਹੋ ਗਈ ਗੁਰਮੁਖੀ। ਔਰ ਪਟਿਆਲਾ ਵੱਲੋਂ ਇੱਕ ਹੋਰ ਧੁਨੀ ਦੀ ਪਛਾਣ ਕੀਤੀ ਗਈ, ਜਿਸ ਨੂੰ ਲੱਲੇ ਪੈਰ ਬਿੰਦੀ, ਪੈਰ ਦੇ ਵਿੱਚ ਬਿੰਦੀ ਨਾਲ ਸੰਬੋਧਿਤ ਕੀਤਾ ਗਿਆ ਤੇ ਇਹ 41 ਅੱਖਰੀ ਬਣ ਗਈ। ਠੀਕ ਹੈ, ਲਿਪੀ ਦਾ ਸਾਨੂੰ ਇੰਨਾ ਕੁ ਸਮਝ ਲੱਗ ਹੀ ਗਈ ਹੋਵੇਗੀ ਕਿ ਗੁਰਮੁਖੀ ਲਿਪੀ ਜਿਹੜੀ ਹੈ, ਉਹ ਇਹ 41 ਅੱਖਰੀ ਬਣਾ ਦਿੱਤੀ ਗਈ। ਹਾਂਜੀ, ਹੁਣ ਇਸ ਨੂੰ ਜਿਹੜੇ ਸੀਗੇ ਸਾਡੇ ਇਹਨਾਂ ਧੁਨੀਆਂ, ਇਹ ਇੱਕ ਤਰੀਕੇ ਨਾਲ ਸਾਡੀਆਂ ਧੁਨੀਆਂ ਹੀ ਸੀ, ਜਿਸ ਨੂੰ ਅਸੀਂ ਲਿਪੀ ਦੇ ਨਾਲ, ਬੋਲ ਚਾਲ ਵਾਲੀ ਸਾਡੀ ਭਾਸ਼ਾ, ਉਸ ਦੇ ਨਾਲ ਅਸੀਂ ਸੰਬੰਧਿਤ ਕੀਤਾ ਹੈ। ਪਟਿਆਲਾ ਵੱਲੋਂ ਜਿਹੜੀ ਧੁਨੀ ਦੀ ਪਛਾਣ ਕੀਤੀ ਗਈ ਸੀਗੀ, ਲੱਲਾ ਪੈਰ ਬਿੰਦੀ, ਇਹ ਸਾਡੀਆਂ ਸਾਰੀਆਂ ਹੀ ਧੁਨੀਆਂ ਆਖਦੇ ਹਨ। ਹਾਂਜੀ, ਧੁਨੀਆਂ ਦੋ ਕਿਸਮਾਂ ਦੀਆਂ ਸੀਗੀਆਂ। ਜਿਹੜੀ ਸਾਡੀ ਲਿਪੀ ਸੀਗੀ ਟਕਸਾਲੀ, ਲਿਖਣ ਲਈ ਜਿਹੜੇ ਚਿੰਨ੍ਹ ਅਸੀਂ ਵਰਤੇ, ਚਿੰਨ੍ਹ ਉਹ ਸੀਗੇ ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਈਆਂ, ਚੱਚਾ, ਛੱਛਾ, ਜੱਜਾ, ਝੱਝਾ, ਣਾਣਾ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਭੱਬਾ ਇਸ ਤਰੀਕੇ ਨਾਲ ਹੈਗਾ, ਭੱਬਾ, ਮੰਮਾ, ਯਯਾ, ਰਾਰਾ, ਲੱਲਾ, ਵਾਵਾ, ਡਾੜਾ, ਸੱਸੇ ਪੈਰ ਬਿੰਦੀ ਸ਼ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ, ਗੱਗੇ ਪੈਰ ਬਿੰਦੀ ਗ ਬੋਲੇ, ਜੱਜੇ ਪੈਰ ਬਿੰਦੀ ਜ਼ ਬੋਲੇ, ਫੱਫੇ ਪੈਰ ਬਿੰਦੀ ਫ ਬੋਲੇ, ਲੱਲੇ ਪੈਰ ਬਿੰਦੀ ਲ ਬੋਲੇ। ਹਾਂਜੀ, ਇਸ ਨੂੰ ਫਿਰ ਜਿਹੜੀ ਲਿਪੀ ਸੀਗੀ, ਇਸ ਨੂੰ 1, 2, 3, 4, 5, 6, 7, 8, ਅੱਠ ਵਰਗ ਦੇ ਹਿੱਸਿਆਂ ਵਿੱਚ ਇਸ ਨੂੰ ਵੰਡਿਆ ਗਿਆ। ਸਭ ਤੋਂ ਪਹਿਲਾਂ ਸੀਗਾ ਮੁੱਖ ਵਰਗ, ਊੜਾ, ਐੜਾ, ਈੜੀ, ਸੱਸਾ, ਹਾਹਾ। ਇਸ ਨੂੰ ਮੁੱਖ ਵਰਗ ਦਾ ਨਾਮ ਦਿੱਤਾ ਗਿਆ। ਕੱਕੇ ਵਰਗ ਤੋਂ, ਕੱਕੇ ਤੋਂ ਸਟਾਰਟ ਹੋਣ ਵਾਲੀ ਜਿਹੜੀ ਸੀਗੀ ਕੱਕਾ ਵਰਗ ਨਾਮ ਦਿੱਤਾ ਗਿਆ, ਚੱਚਾ ਵਰਗ ਦਿੱਤਾ ਗਿਆ, ਟੈਂਕਾ ਵਰਗ, ਤੱਤਾ ਵਰਗ, ਪੱਪਾ ਵਰਗ ਤੇ ਅੰਤਿਮ ਵਰਗ, ਨਵੀਨ ਵਰਗ। ਇਹਨਾਂ ਵਿੱਚ ਇਸ ਨੂੰ ਵੰਡਿਆ ਗਿਆ। ਊੜਾ, ਐੜਾ, ਈੜੀ, ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਪਹਿਲੀ ਆਪਣੀ ਵੀਡੀਓ ਦੇ ਵਿੱਚ। ਦੂਸਰੀ ਜਿਹੜੀ ਮੇਰੀ ਵੀਡੀਓ ਭਾਗ ਸੀਗੀ ਸਵਰ, ਇਹ ਸਾਡੇ ਸਵਰ ਹਨ। ਸੱਸੇ ਤੋਂ ਲੈ ਕੇ ਲੱਲੇ ਤੱਕ ਇਹ ਸਾਡੇ ਵਿਅੰਜਨ ਹਨ, ਜਿਸ ਨੂੰ ਅਸੀਂ ਧੁਨੀਆਂ ਵੀ ਆਖਦੇ ਨੇ। ਅਲੱਗ-ਅਲੱਗ ਤਰੀਕੇ ਦੀਆਂ ਇਹਨਾਂ ਨੂੰ ਧੁਨੀਆਂ ਨੂੰ ਸੰਬੋਧਿਤ ਕੀਤਾ ਗਿਆ। ਧੁਨੀਆਂ ਦੋ ਕਿਸਮ ਦੀਆਂ ਹਨ, ਸਵਰ ਤੇ ਵਿਅੰਜਨ। ਹਾਂਜੀ, ਧੁਨੀਆਂ ਤੁਹਾਨੂੰ ਕਲੀਅਰ ਹੀ ਹੋ ਗਿਆ ਹੋਵੇਗਾ ਕਿ ਮੈਂ ਇਹਨਾਂ ਟੌਪਿਕਸ ਦੇ ਉੱਤੇ ਪਹਿਲਾਂ ਹੀ ਵੀਡੀਓ ਬਣਾ ਚੁੱਕੀ ਹਾਂ, ਸਵਰ ਤੇ ਵਿਅੰਜਨ। ਠੀਕ ਹੈ, ਇਹ ਸਾਡੇ ਸੀਗੇ ਲਿਪੀ, ਜਿਹੜੇ ਕਿ ਧੁਨੀਆਂ ਅਸੀਂ ਜਿਵੇਂ ਸੱਸਾ, ਸੱਸਾ ਬੋਲੂਗੇ, ਸੱਸਾ, ਇਹ ਆਵਾਜ਼ ਰੁਕ ਕੇ ਨਿਕਲਦੀ ਹੈ। ਹਾਹਾ, ਗਲੇ 'ਚ ਆਵਾਜ਼ ਨਿਕਲਦੀ ਹੈ। ਕੱਕਾ, ਖੱਖਾ, ਗੱਗਾ, ਘੱਗਾ, ਇਹ ਗਲੇ ਦੇ ਸ਼ਬਦ ਹਨ, ਗਲੇ ਦੇ ਚਿੰਨ੍ਹ ਹਨ। ਚੱਚਾ, ਛੱਛਾ, ਜੱਜਾ, ਝੱਝਾ, ਝੱਝਾ, ਇਹ ਜਿਹੜੇ ਸ਼ਬਦ ਹਨ, ਇਹ ਵੀ ਜੀਭ ਦੇ ਸ਼ਬਦ ਹਨ। ਟੈਂਕਾ, ਠੱਠਾ, ਡੱਡਾ, ਢੱਡਾ, ਇਹ ਤਾਲੂ ਦੇ ਸ਼ਬਦ ਹਨ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਇਹ ਦੰਦ ਦੇ ਅੱਖਰ ਸ਼ਬਦ ਹਨ, ਜਿਸ ਦੇ ਨਾਲ ਜੀਭ ਜਿਹੜੀ ਹੈ ਦੰਦਾਂ ਦੇ ਨਾਲ ਰੁਕ ਕੇ ਫਿਰ ਸਾਡੇ ਇਹ ਸ਼ਬਦ ਨਿਕਲਦੇ ਹਨ। ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਇਹ ਬੁੱਲ੍ਹਾਂ ਦੇ ਸ਼ਬਦ ਇਹਨਾਂ ਨੂੰ ਕਿਹਾ ਜਾਂਦਾ ਹੈ, ਜਿਹੜੇ ਕਿ ਬੁੱਲ੍ਹਾਂ ਦੇ ਨਾਲ ਆਵਾਜ਼ ਜਿਹੜੀ ਹੈ ਰੁਕ ਕੇ ਜਾਂ ਬੁੱਲ੍ਹਾਂ ਨੂੰ ਬੰਦ ਕਰਕੇ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਹਨ, ਧੁਨੀਆਂ ਨਿਕਲਦੀਆਂ ਹਨ, ਉਸ ਤਰੀਕੇ ਦੇ ਸ਼ਬਦ ਹਨ। ਯਾਯਾ, ਰਾਰਾ, ਲੱਲਾ, ਵਾਵਾ, ਰਾੜਾ। ਕਈ ਜੀਭ ਮਰੋੜੀ ਸ਼ਬਦ ਹਨ। ਸੱਸੇ ਪੈਰ ਬਿੰਦੀ ਸ਼ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ। ਜਿਹੜੇ ਇਹ ਹਨ, ਇਹ ਲਿਪੀ ਦੇ ਚਿੰਨ੍ਹ ਹਨ, ਲਿਪੀ ਦੇ ਚਿੰਨ੍ਹ ਹਨ, ਜਿਹੜੇ ਕਿ ਸਾਡੀ ਜਿਹੜੀ ਲਿਖਤ ਟਕਸਾਲੀ ਭਾਸ਼ਾ ਹੈ, ਉਹਦੇ ਵਿੱਚ ਇਹ ਮਹੱਤਵਪੂਰਨ ਹਿੱਸਾ ਆਪਣਾ ਪਾਉਂਦੇ ਹਨ। ਇਹਨਾਂ ਧੁਨੀਆਂ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਸਵਰ, ਵਿਅੰਜਨ। ਵਿਅੰਜਨ ਸਾਡੇ 38 ਹਨ, ਸਵਰ ਸਾਡੇ ਤਿੰਨ ਹਨ। ਸਵਰ ਜਿਹੜੇ ਸੀਗੇ ਅ, ਆ, ਇ, ਈ, ਉ, ਊ, ਏ, ਐ, ਓ, ਔ। ਇਹ ਜਿਹੜੇ ਸਾਡੇ ਸੀਗੇ, ਇਹ ਸਵਰ ਸਨ।
ਹਾਂਜੀ, ਜੇ ਤੁਸੀਂ ਇਹਨਾਂ ਬਾਰੇ ਜ਼ਿਆਦਾ ਡੀਪਲੀ ਜਾਣਕਾਰੀ ਲੈਣੀ ਹੈ ਤੇ ਮੇਰੀ ਪਹਿਲਾਂ ਵਾਲੀਆਂ ਜਿਹੜੀਆਂ ਵੀਡੀਓ ਸੀਗੀਆਂ, ਭਾਗ ਪਹਿਲਾ, ਉਸ ਦੇ ਵਿੱਚ ਅਸੀਂ ਵਿਅੰਜਨ ਬਾਰੇ ਤੁਹਾਨੂੰ ਦੱਸਿਆ ਹੈ ਕਿ ਵਿਅੰਜਨ ਕਿਸ ਤਰੀਕੇ ਨਾਲ ਲਿਖਣੇ ਹਨ ਜਾਂ ਇਸ ਦਾ ਸਹੀ ਉਚਾਰਨ ਕੀ ਹੈ। ਦੂਜੀ ਸਾਡੀ ਵੀਡੀਓ ਸੀਗੀ, ਭਾਗ ਦੂਜਾ ਜਿਹੜਾ ਸੀਗਾ ਉਹ ਸਵਰ ਦੇ ਸੀਗਾ। ਤੀਜਾ ਸਾਡਾ ਭਾਗ ਸੀਗਾ ਲਗਾ ਮਾਤਰਾ। ਚੌਥਾ ਸਾਡਾ ਭਾਗ ਸੀਗਾ ਲਗਾਖਰ। ਪੰਜਵਾਂ ਸਾਡਾ ਭਾਗ ਸੀਗਾ ਦੁੱਤ ਅੱਖਰ ਤੇ ਛੇਵਾਂ ਸਾਡਾ ਸੀਗਾ ਭਾਗ ਵਿਆਕਰਨ ਦੇ ਉੱਤੇ ਸੀਗਾ। ਅੱਜ ਜਿਹੜਾ ਭਾਗ 7 ਬਣਿਆ ਹੈ, ਉਹ ਵੀ ਵਿਆਕਰਨ ਦਾ ਹੀ ਮੁੱਖ ਹਿੱਸਾ ਭਾਗ ਹੈ, ਧੁਨੀਆਂ ਕਿ ਆਵਾਜ਼ਾਂ। ਇਸ ਦੇ ਉੱਤੇ ਮੈਂ ਇਹ ਇੱਕ ਵੀਡੀਓ ਬਣਾਈ ਹੈ। ਆਸ ਕਰਦੀ ਹਾਂ ਤੁਹਾਨੂੰ ਧੁਨੀਆਂ ਬਾਰੇ ਸਮਝ ਹੀ ਲੱਗ ਗਈ ਹੋਵੇਗੀ। ਧੁਨੀਆਂ, ਭਾਸ਼ਾ, ਬੋਲੀ, ਲਿਪੀ, ਗੁਰਮੁਖੀ ਲਿਪੀ, ਪੰਜਾਬੀ ਨੂੰ ਜਿਹੜੀ ਭਾਸ਼ਾ ਹੈ, ਪੰਜਾਬੀ ਲਿਖਣ ਵਾਲੀ ਜਿਹੜੀ ਬੋਲੀ ਹੈ ਜਾਂ ਇਸ ਨੂੰ ਅਸੀਂ ਗੁਰਮੁਖੀ ਲਿਪੀ ਵੀ ਆਖਦੇ ਹਾਂ। ਤੇ ਹਾਂਜੀ, ਇਹ ਸਾਡੀ ਸੀ ਅੱਜ ਦੀ ਵੀਡੀਓ। ਆਸ ਕਰਦੀ ਹਾਂ ਕਿ ਤੁਹਾਨੂੰ ਇਹ ਮੇਰੀ ਵੀਡੀਓ ਤੋਂ ਤੁਹਾਨੂੰ ਧੁਨੀਆਂ ਬਾਰੇ ਸਮਝ ਲੱਗੀ ਹੋਵੇਗੀ। ਪਲੀਜ਼ ਮੈਨੂੰ ਜੇ ਕੋਈ ਤੁਹਾਨੂੰ ਕੋਈ ਵੀ ਕਿਸੇ ਤਰੀਕੇ ਦੀ ਸਮਝਣ ਵਿੱਚ ਪ੍ਰੋਬਲਮ ਆਉਂਦੀ ਹੈ ਜਾਂ ਤਕਲੀਫ ਹੁੰਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਸ਼ੇਅਰ ਕਰ ਸਕਦੇ ਆ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕੁਛ ਵੀ ਕਰ ਸਕਦੇ ਆ ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਔਰ ਮੈਂ ਜੇ ਕੁਝ ਗਲਤੀਆਂ ਜਾਂ ਮਿਸਟੇਕਸ ਹੁੰਦੀਆਂ ਹਨ ਤਾਂ ਕਿ ਮੈਂ ਨੈਕਸਟ ਵੀਡੀਓ ਵਿੱਚ ਉਸ ਨੂੰ ਸੁਧਾਰ ਕਰ ਸਕਾਂ ਤੇ ਜਾਂ ਫਿਰ ਮੈਂ ਤੁਹਾਡੇ ਅਕੋਰਡਿੰਗ ਹੀ ਨਵੀਂ ਵੀਡੀਓ ਲੈ ਕੇ ਆਵਾਂ, ਜਾਂ ਮੈਨੂੰ ਤੁਸੀਂ ਕੋਈ ਟੌਪਿਕ ਦੇ ਸਕਦੇ ਆ ਕਿ ਹਾਂ ਵੀ ਮੈਂ ਉਸ ਵੀਡੀਓ ਦੇ ਉੱਤੇ ਆਧਾਰ 'ਤੇ ਮੈਂ ਇੱਕ ਵੀਡੀਓ ਤਿਆਰ ਕਰਾਂ, ਜਾਂ ਕੋਈ ਵੀ ਟੌਪਿਕ ਦੇ ਸਕਦੇ ਆ। ਤੇ ਅੱਜ ਦਾ ਸਾਡਾ ਵੀਡੀਓ ਦਾ ਬਣਾਉਣ ਦਾ ਇਹੀ ਸੀਗਾ ਕਿ ਅਸੀਂ ਪੰਜਾਬੀ ਵਿਆਕਰਨ ਬਾਰੇ ਡੀਪਲੀ ਸਮਝ ਸਕੀਏ। ਆਪਣੀ ਭਾਸ਼ਾ ਨੂੰ, ਪੰਜਾਬੀ ਮਾਂ ਬੋਲੀ ਨੂੰ ਬਚਾਏ ਰੱਖੋ, ਬਣਾਏ ਰੱਖੋ ਤੇ ਇਸ ਦੇ ਆਧਾਰ ਦੇ ਉੱਤੇ ਪੰਜਾਬੀ ਭਾਸ਼ਾ ਜਿਹੜੀ ਆ, ਇਹ ਅਲੋਪ ਹੀ ਇੱਕ ਤਰੀਕੇ ਨਾਲ ਹੋਈ ਜਾ ਰਹੀ ਹੈ ਕਿ ਬਹੁਤ ਹੀ ਘੱਟ ਵਿਅਕਤੀ ਪੰਜਾਬੀ ਨੂੰ ਜਾਣਦੇ ਹਨ ਜਾਂ ਪੰਜਾਬੀ ਬੋਲਦੇ ਹਨ। ਤੇ ਬਾਕੀ ਐਂਡ ਅੰਤ ਵਿੱਚ ਕਿ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੇਰੀ ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।